ਕੰਗੜਾ ਨੋਤੀ ਫਿਲਮ ਅਮਰਜੈਂਸੀ ਦਾ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਹੈ ਜਿੱਥੇ ਪੰਜਾਬ ਭਰ ਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਫਿਲਮ ਖਿਲਾਫ ਉਰੋਸ ਮਾਰਚ ਕੱਢਿਆ ਜਾ ਰਿਹਾ ਹੈ ਫਿਲਮ ਤੇ ਪਾਬੰਦੀ ਲਗਾਉਣ ਦੀ ਲਗਾਤਾਰ ਮੰਗ ਕੀਤੀ ਜਾ ਰਹੀ ਹੈ ਇਸ ਦੇ ਵਿੱਚ ਚਾਲੇ ਹੀ ਤਸਵੀਰਾਂ ਮੁੰਬਈ ਤੋਂ ਸਾਹਮਣੇ ਆਈਆਂ ਨੇ ਜਿੱਥੇ ਸਿੱਖ ਜਥੇਬੰਦੀਆਂ ਸੜਕਾਂ ਤੇ ਉਤਰੀਆਂ ਹੋਈਆਂ ਨੇ ਕੰਗੜਾ ਨੌਦੀ ਫਿਲਮ ਤੇ ਜੋ ਉਹਨਾਂ ਦੇ ਵੱਲੋਂ ਬਿਆਨਬਾਜ਼ੀਆਂ ਕੀਤੀਆਂ ਗਈਆਂ ਉਹਨਾਂ ਦਾ ਵਿਰੋਧ ਕੀਤਾ ਜਾ ਰਿਹਾ ਹੈ ਤਸਵੀਰਾਂ ਤੁਸ ਦੇਖਤ ਕਿਓ ਕਿ ਕਿਵੇਂ ਇਹ ਸਿੱਖਾਂ ਦੇ ਵੱਲੋਂ ਲਗਾਤਾਰ ਵਿਰੋਧ ਜਿਹੜਾ ਉਹ ਕੀਤਾ ਜਾ ਰਿਹਾ ਹੈ ਸੜਕਾਂ ਤੇ ਉਤਰੇ ਹੋਏ ਨੇ ਤੇ ਨਾਲ ਹੀ ਫਿਲਮ ਤੇ ਰੋਕ ਲਾਉਣ ਦੀ ਗੱਲ ਆਖੀ ਜਾ ਰਹੀ ਹੈ ਉਹਨਾਂ ਨੇ ਕਿਹਾ ਕਿ ਸਾਡੀਆਂ ਮਾਵਾਂ ਪੈਣਾਂ ਨੂੰ ਟਕੇ ਟਕੇ ਦੀ ਦੱਸਦੀ ਐ ਤੇ ਆਪ ਕੀ ਐ ਉਹਨਾਂ ਨੇ ਅੱਗੇ ਕਿਹਾ ਕਿ ਤੂੰ ਫਿਲਮ ਦੇ ਵਿੱਚ ਇੰਦਰਾ ਗਾਂਧੀ ਬਣੀ ਐ ਉਹ ਤੇ origignal ਸੀ ਸਿੱਖਾਂ ਨੇ ਉਹਨੇ ਛੱਡੀ ਤਾਂ ਤੂੰ ਤਾਂ ਫਿਰ ਵੀ ਚਾਈਨਾ ਦੀ ਬਣ ਕੇ ਆਈ ਐ ਉਹਨਾਂ ਨੇ ਇੱਕ ਇਹ ਕਿਹਾ ਕਿ ਸਰਦਾਰ ਨਾਲ ਮੌਤ ਲੈ ਕੇ ਘੁੰਮਦੇ ਨੇ ਤੇਰਾ ਹਸ਼ਰ ਮਾੜਾ ਹੋਣ ਵਾਲਾ ਹੈ ਜੇਕਰ ਫਿਲਮ ਰਿਲੀਜ਼ ਹੁੰਦੀ ਹੈ ਤਾਂ ਮਾਹੌਲ ਹੋਰ ਵੀ ਪੱਕ ਸਕਦਾ ਹੈ ਇਹ ਵੀ ਦੱਸ ਰਹੀ ਕਿ ਕੰਗੜਾ ਨਦੀ ਫਿਲਮ ਦੀ ਰਿਲੀਜ਼ਿੰਗ ਡੇਟ ਜਿਹੜੀ ਹੈ ਉਹ ਟਾਲ ਦਿੱਤੀ ਗਈ ਹੈ ਹੁਣ ਇਹ ਫਿਲਮ 6 ਸਤੰਬਰ ਨੂੰ ਨਹੀਂ ਰਿਲੀਜ਼ ਹੋਵੇਗੀ ਇਨੀ ਦਿਨੀ ਇਹ ਫਿਲਮ ਜਿਹੜੀ ਹੈ ਕਾਫੀ ਵਿਵਾਦਾਂ ਚ ਘिरी ਨਜ਼ਰ ਆ ਰਹੀ ਹੈ ਦੱਸਦੀ ਹੈ ਕਿ ਫਿਲਮ ਐਮਰਜੈਂਸੀ ਨੂੰ ਲੈ ਕੇ ਵਿਵਾਦ ਕਿੱਥੋਂ ਖੜਾ ਹੋਇਆ ਉਹ ਵੀ ਤੁਹਾਡੂ ਦੱਸ ਦਿਨੀ ਆ ਦੱਸ ਦਿਓ ਕਿ ਕੁਝ ਹਫ਼ਤੇ ਪਹਿਲਾਂ ਐਮਰਜੈਂਸੀ ਫਿਲਮ ਦਾ ਟ੍ਰੇਲਰ ਜਿਹੜਾ ਉਹ ਰਿਲੀਜ਼ ਹੋਇਆ ਸੀ ਇਸ ਦੇ ਵਿੱਚ ਖਾਲਿਸਤਾਨੀ ਆਗੂ ਜਰਨੈਲ ਸਿੰਘ ਖਾਲਸਾ ਪਿੰਡਰਾ ਵਾਲਿਆ ਵੱਲੋਂ ਵਕਰ ਸਿੱਖ ਰਾਜ ਲਈ ਇੰਦਰਾ ਗਾਂਧੀ ਦੀ ਪਾਰਟੀ ਦਾ ਸਮਰਥਨ ਕਰਨ ਦਾ ਦਾਵਾ ਕੀਤਾ ਗਿਆ ਇਸ ਤੋਂ ਨਾਰਾਜ਼ ਹੋ ਕੇ ਹਰ ਸਿੱਖਾਂ ਦੇ ਵੱਲੋਂ ਇਸ ਫਿਲਮ ਨੂੰ ਰੋਕਣ ਦੀ ਗੱਲ ਆਖੀ ਜਾ ਰਹੀ ਹੈ